ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਬਹੁਤ ਸਾਰੇ ਕੈਂਡੀਡੇਟ ਜਿਹੜੇ ਵੇਟ ਕਰ ਰਹੇ ਸੀ ਬਾਬਾ ਫ਼ਰੀਦ ਯੁਨੀਵਰਸਿਟੀ ਔਫ ਹੈਲਥ ਸਾਇੰਸ ਦੀਆਂ ਪੋਸਟਾਂ ਦਾ, ਤਾਂ ਉਹਨਾਂ ਦਾ ਇੰਤਜ਼ਾਰ ਖਤਮ ਹੋ ਚੁੱਕਿਆ ਹੈ। ਸੋ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਬਹੁਤ ਸਾਰੀਆਂ ਪੋਸਟਾਂ ਦੇ ਲਈ। ਤਾਂ ਇਹ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲਣ ਵਾਲੀ ਹੈ ਕਿ ਕਿਹੜੀ ਕਿਹੜੀ ਪੋਸਟਾਂ ਤੇ ਕਿੰਨੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਬਾਬਾ ਫ਼ਰੀਦ ਯੁਨੀਵਰਸਿਟੀ ਔਫ ਹੈਲਥ ਸਾਇੰਸ ਵੱਲੋਂ। ਸੋ ਬਹੁਤ ਸ਼ਾਨਦਾਰ ਸਟੱਡੀ ਮਟੀਰੀਅਲ ਤੁਹਾਨੂੰ ਹਰ ਪੋਸਟ ਦੇ ਲਈ ਮੇਰੇ ਕੋਲ ਉਪਲਬਧ ਹੈ, ਜੋ ਕਿ ਬਹੁਤ ਹੀ ਵਾਜਿਬ ਫੀਸ ਦੇ ਵਿੱਚ ਤੁਸੀਂ ਪਰਚੇਸ ਕਰ ਸਕਦੇ ਹੋ। ਸੰਪਰਕ ਕਰਨਾ ਹੈ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ। ਸਿਰਫ WhatsApp ਦੇ ਉੱਪਰ ਮੈਸੇਜ ਕਰਕੇ ਜਾਂ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤਾਂ ਦੇਖਦੇ ਆਪਾਂ ਕਿਹੜੀ ਕਿਹੜੀਆਂ ਪੋਸਟਾਂ ਨੇ। ਤਾਂ ਸਭ ਤੋਂ ਵੱਡੀ ਗਿਣਤੀ ਵਿੱਚ ਜਿਹੜੀਆਂ ਪੋਸਟਾਂ ਉਹ ਹੈਗੀਆਂ ਜੀ ਚਾਲੀ ਪੋਸਟਾਂ ਲੈਬੋਰੇਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੀਆਂ, ਠੀਕ ਹੈ। ਉਸ ਤੋਂ ਬਾਅਦ ਲੈਬੋਰੇਟਰੀ ਅਟੈਂਡੈਂਟ ਦੀਆਂ ਚੌਦਾਂ ਪੋਸਟਾਂ ਨੇ, clerk cum data entry operator ਦੀਆਂ ਤੀਹ ਪੋਸਟਾਂ ਨੇ, ਸੀਨੀਅਰ ਅਸਿਸਟੈਂਟ ਦੀਆਂ ਚਾਰ ਪੋਸਟਾਂ ਤੇ ਡੈਂਟਲ ਟੈਕਨੀਸ਼ੀਅਨ ਦੀਆਂ ਦੋ, ਡੈਂਟਲ ਮਕੈਨਿਕ ਦੀਆਂ ਇੱਕ ਪੋਸਟ ਤੇ ਡਾਇਲਿਸਿਸ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਨੇ, ਠੀਕ ਹੈ ਜੀ। ਹਰ ਪੋਸਟ ਦੇ ਲਈ ਸਟੱਡੀ ਮਟੀਰੀਅਲ ਉਪਲਬਧ ਹੈ, ਜੋ ਤੁਹਾਨੂੰ ਮਾਂ ਬੋਲੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਭਾਸ਼ਾ ਦੇ ਵਿੱਚ ਮਿਲ ਜਾਵੇਗਾ ਬਹੁਤ ਹੀ ਵਾਜਿਬ ਫੀਸ ਦੇ ਵਿੱਚ। ਸੋ ਹਰ ਪੋਸਟ ਦੇ ਲਈ ਕੀ ਐਲੀਜੀਬਿਲਟੀ ਹੈ ਤੇ ਕਿੰਨੀ ਅਪਲਾਈ ਕਰਨ ਦੀ ਫੀਸ ਹੈ, ਉਹਦੇ ਲਈ ਤੁਸੀਂ ਅਫੀਸ਼ੀਅਲ ਵੈਬਸਾਈਟ ਤੋਂ, ਜਿਹੜੀ ਕਿ W W W dot B F U H S dot A C dot in ਤੋਂ ਡਾਊਨਲੋਡ ਕਰ ਸਕਦੇ ਹੋ ਕੰਪਲੀਟ ਨੋਟੀਫਿਕੇਸ਼ਨ। ਤੇ ਮੈਂ ਵੀ ਉਸ ਦੇ ਉੱਪਰ ਡਿਟੇਲਡ ਜਿਹੜਾ ਜਾਣਕਾਰੀ ਹੈਗੀ ਤੁਹਾਨੂੰ ਉਹ ਦੇ ਸਕਦਾ ਗਾ। ਤੁਸੀਂ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ। ਸੋ ਇਹਨਾਂ ਪੋਸਟਾਂ ਲਈ ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੋਵੇ ਤਾਂ ਵੀ ਤੁਸੀਂ ਸੰਪਰਕ ਜ਼ਰੂਰ ਕਰਨਾ ਨਾ ਭੁੱਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। Thank you, thanks for watching.